ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਵੱਲੋਂ ਡੇਂਗੂ ਅਤੇ ਚਿਕਨਗੁਨੀਆ ਦੇ ਸੰਭਾਵਿਤ ਖੇਤਰਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਅਤੇ ਐਂਟੀ ਲਾਰਵਾ ਸਪਰੇਅ ਕਰਵਾਏ ਗਏ। ਇਸ ਦੌਰਾਨ ਛੇਹਰਟਾ ਦੇ ਇਲਾਕਿਆਂ ਵਿੱਚ ਡੇਂਗੂ ਅਤੇ ਚਿਕਨਗੁਨੀਆ ਪ੍ਰਤੀ ਆਮ ਜਨਤਾ ਨੂੰ ਜਾਗਰੂਕਤਾ ਦਾ ਸੰਦੇਸ਼ ਦਿੱਤਾ ਗਿਆ। ਇਸ ਉਪਰੰਤ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਦੀ ਜਾਂਚ ਕੀਤੀ ਗਈ ਅਤੇ ਖੜੇ ਪਾਣੀ ਵਿੱਚ ਸਪਰੇਅ ਕਰਵਾਏ ਗਏ। ਇਸ ਉਪਰੰਤ ਉਹਨਾਂ ਵੱਲੋਂ ਛੇਹਰਟਾ ਪੁਲਿਸ ਸਟੇਸ਼ਨ ਵਿਖੇ ਡੇਂਗੂ ਤੇ ਚਿਕਨਗੁਨੀਆ ਦੇ ਲਾਰਵੇ ਦੀ ਭਾਲ ਕੀਤੀ ਗਈ। ਉਹਨਾਂ ਵੱਲੋਂ ਪੁਲਿਸ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਡੇਂਗੂ ਤੇ ਚਿਕਨਗੁਨੀਆ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਮੌਕੇ ਤੇ ਮਿਲਿਆ ਲਾਰਵਾ ਨਸ਼ਟ ਕੀਤਾ ਗਿਆ। ਇਸ ਮੌਕੇ ਤੇ SI Sukhdev Singh, doctor Harjot Kaur, doctor Neelam Bhagat, ਜ਼ਿਲ੍ਹਾ MEIO Amardeep Singh, Balwinder Singh, Harvinder Singh, Harmeet Singh, Kuldeep Singh, Gurpal Singh, Raspal Singh ਸਮੇਤ ਸਮੂਹ ਅਧਿਕਾਰੀ ਅਤੇ ਕਰਮਚਾਰੀ ਸ਼ਾਮਿਲ ਹੋਏ।
ਕੋਈ ਗਮਲਾ, ਕੋਈ ਅੰਦਰ ਮਨੀ ਪਲਾਂਟ ਲਾਈ ਹੋਵੇ?
ਨਹੀਂ, ਉਹ ਬਾਹਰ ਹੀ ਲਾਈ ਹੈ।
ਛੱਤ ਦੇ ਉੱਪਰ ਗਮਲੇ, ਉਹਨਾਂ 'ਚ ਤਾਂ ਨਹੀਂ ਪਾਣੀ?
ਮੁਲਾਜ਼ਮ ਬਿਮਾਰ
ਹਾਂ, ਇਹਨੂੰ ਪਾਣੀ ਨੂੰ ਡਿਸਪੋਜ਼ ਆਫ ਕਰਾਓ।
ਇਹ ਤਾਂ ਹੁੰਦਾ ਵੀ ਥੋੜਾ।
ਇਹਨੂੰ ਮੈਂ ਉੱਥੇ ਨੀਚੇ ਡੋਲ ਦਿਆਂ, ਇਹ ਸਪਰੇਅ ਕਰਾ ਕੇ ਫਿਰ ਇਹਨੂੰ ਉਤਾਰੋ। ਅੱਜ ਅਸੀਂ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਦੇ ਸੰਬੰਧ ਵਿੱਚ ਅਸੀਂ ਅੱਜ ਛੇਹਰਟਾ ਏਰੀਆ ਵਿੱਚ ਵਿਜ਼ਿਟ ਕੀਤਾ। ਲਾਸਟ ਈਅਰ ਇੱਥੇ ਡੇਂਗੂ ਅਤੇ ਚਿਕਨਗੁਨੀਆ ਦੇ ਕੇਸ ਕਾਫੀ ਜ਼ਿਆਦਾ ਨਿਕਲੇ ਸੀਗੇ। ਉਸ ਸੰਬੰਧ ਵਿੱਚ ਅੱਜ ਸਾਡੀਆਂ ਸਾਰੀਆਂ ਟੀਮਾਂ, ਆਸ਼ਾ ਵਰਕਰ, ਮੇਰੇ ਪ੍ਰੋਗਰਾਮ ਆਫੀਸਰ, ਐਪੀਡੈਮੀਓਲੋਜਿਸਟ, ਅਸੀਂ ਸਾਰੇ ਇਸ ਏਰੀਏ ਦਾ ਸਰਵੇ ਕਰ ਰਹੇ ਹਾਂ। ਮੇਰੇ ਨਾਲ ਇਸ ਛੇਹਰਟਾ ਏਰੀਏ ਦੇ ਪ੍ਰਧਾਨ ਹੈਗੇ ਹੈ ਤੇ ਇਹਨਾਂ ਨੇ ਵੀ ਮੇਰੇ ਨਾਲ ਸਾਰੇ ਗਲੀਆਂ ਦੇ ਵਿੱਚ ਅਸੀਂ ਦੌਰਾ ਕੀਤਾ ਹੈ। ਇੱਥੇ ਉਹਦਾ ਇਹ ਹੈ ਕਿ ਇੱਥੇ ਸੀਵਰੇਜ ਦਾ ਪਾਣੀ ਬਹੁਤ ਜ਼ਿਆਦਾ ਇਕੱਠਾ ਹੋਇਆ ਹੋਇਆ, ਜਿਸ ਵਿੱਚ ਜਿਹਦਾ ਕਿ ਇਹਨਾਂ ਨੇ ਕਾਰਪੋਰੇਸ਼ਨ ਨੂੰ ਕਾਫੀ ਵਾਰੀ ਕੰਪਲੇਂਟ ਕਰ ਚੁੱਕੇ ਹੈ ਤੇ ਅਸੀਂ ਉਸ ਨਾਲ ਜਿਹੜਾ ਖੜਾ ਪਾਣੀ ਆ, ਉਹਦੇ ਤੇ ਸਪਰੇਅ ਕਰਵਾਈ ਹੈ ਅਤੇ ਨਾਲ ਹੀ ਰਸਤੇ 'ਚ ਲੋਕਾਂ ਨੂੰ ਜਾਗਰੂਕ ਕੀਤਾ ਹੈ ਕਿ ਉਹ ਜਿਹੜੇ ਆਪਣੇ ਅੰਦਰ ਵੀ ਪਾਣੀ ਨਾ ਖੜਾ ਹੋਣ ਦੇਣ ਅਤੇ ਮੋਸਕੀਟੋ ਮੈਟ ਚਲਾ ਕੇ ਰੱਖਣ, ਕਿਉਂਕਿ ਇੱਥੇ ਕਾਫੀ ਜ਼ਿਆਦਾ ਸੀਵਰੇਜ ਦਾ ਪਾਣੀ ਖੜਾ ਹੋਇਆ ਹੈ। ਲੋਕਾਂ ਨੂੰ ਜਾਗਰੂਕ ਕੀਤਾ ਕਿ ਤੁਸੀਂ ਘਰਾਂ ਦੇ ਵਿੱਚ ਕੂਲਰਾਂ ਦੇ ਵਿੱਚ ਪਾਣੀ ਨਾ ਖੜੇ ਹੋਣ ਦਿਓ। ਜਿਹੜੇ ਮਨੀ ਪਲਾਂਟ ਵਾਲੇ ਕਈ ਗਮਲੇ ਲਾਏ ਹੁੰਦੇ ਆ, ਬੋਟਲਸ ਲਾਈਆਂ ਹੁੰਦੀਆਂ, ਉਹਨਾਂ ਦਾ ਪਾਣੀ ਰੈਗੂਲਰ ਚੈੱਕ ਕਰੋ। ਫਰਿੱਜ ਦੀ ਟਰੇ ਦੇ ਨੀਚੇ ਉਹ ਪਾਣੀ ਨਾ ਖੜਾ ਹੋਣ ਦੇਣ। ਕੋਈ ਟੁੱਟਾ ਗਮਲਾ ਹੈ ਜਾਂ ਟਾਇਰ ਪਏ ਹੋਏ ਹੈ, ਟੁੱਟੀ ਬਾਲਟੀ ਹੈ, ਉਹਨਾਂ ਦੇ ਵਿੱਚ ਪਾਣੀ ਉਲਟਾ ਦਿਓ। ਰਸਤੇ 'ਚ ਅਸੀਂ ਕਈ ਦੇਖਿਆ ਲੋਕਾਂ ਨੇ ਪੰਛੀਆਂ ਨੂੰ ਜਾਂ ਮਤਲਬ ਡੌਗੀਜ਼ ਨੂੰ ਪਾਣੀ ਪਾਉਣ ਲਈ ਬਾਉਲ ਰੱਖੇ ਹੋਏ ਸੀ, ਉਹ ਸਾਰੇ ਅਸੀਂ ਖਾਲੀ ਕੀਤੇ ਹੈ ਤੇ ਜਿੱਥੇ ਖੜਾ ਪਾਣੀ ਹੈ, ਉੱਥੇ ਸਪਰੇਅ ਕਰਵਾਇਆ। ਜੇ ਡੇਂਗੂ ਦੇ ਜਿਵੇਂ ਸਿੰਪਟਮਸ ਹੁੰਦੇ, ਜਿਹਨੂੰ ਕੋਈ ਲੱਛਣ ਆਉਣ ਕਿ ਜਿਹਦੇ ਤੇਜ਼ ਬੁਖਾਰ ਹੋਵੇ, ਮਾਸਪੇਸ਼ੀਆਂ 'ਚ ਦਰਦ ਹੋਵੇ, ਜੋੜਾਂ 'ਚ ਦਰਦ ਹੋਵੇ, ਸਿਰ 'ਚ ਦਰਦ ਹੋਵੇ ਜਾਂ ਬਾਡੀ 'ਤੇ ਕੋਈ ਰੈਸ਼ਿਜ਼ ਬਣ ਜਾਂਦੇ ਆ, ਤਾਂ ਉਹਨਾਂ ਨੂੰ ਨੇੜੇ ਦੇ ਕਿਸੇ ਵੀ ਸਿਹਤ ਕੇਂਦਰ ਵਿੱਚ ਜਾ ਕੇ ਆਪਣਾ ਟੈਸਟ ਕਰਵਾਉਣਾ ਚਾਹੀਦਾ ਅਤੇ ਆਪਣਾ ਇਲਾਜ ਮੁਫਤ ਕਰਵਾਉਣਾ ਚਾਹੀਦਾ।